ਵਾਹਿਗੁਰੂ ਜੀ। ਨਸ਼ਾ ਕਰੋ ਉੱਚੇ ਸੁੱਚੇ ਖਿਆਲਾਂ ਦਾ, ਨਸ਼ਾ ਕਰੋ ਆਪਣੀ ਸਿਹਤ ਸੰਭਾਲਾਂ ਦਾ, ਨਸ਼ਾ ਕਰੋ ਉੱਚ ਵਿੱਦਿਆ ਪੜ੍ਹਨ ਦਾ, ਨਸ਼ਾ ਕਰੋ ਬੁਰਾਈਆਂ ਨਾਲ ਲੜਨ ਦਾ, ਨਸ਼ਾ ਕਰੋ ਧਰਮ ਤੇ ਇਤਿਹਾਸ ਦਾ, ਨਸ਼ਾ ਕਰੋ ਸ਼ਰਧਾ ਤੇ ਵਿਸ਼ਵਾਸ ਦਾ, ਨਸ਼ਾ ਕਰੋ ਸਮਾਜ ਸੁਧਾਰਨ ਦਾ, ਨਸ਼ਾ ਕਰੋ ਚੰਗਿਆਈਆਂ ਪ੍ਰਚਾਰਨ ਦਾ, ਨਸ਼ਾ ਕਰੋ ਕੁਦਰਤ ਤੇ ਕਾਦਰ ਦਾ, ਨਸ਼ਾ ਕਰੋ ਇੱਜ਼ਤ ਤੇ ਆਦਰ ਦਾ, ਨਸ਼ਾ ਕਰੋ ਹਰ ਪਾਸੇ ਹਰਿਆਲੀ ਦਾ, ਨਸ਼ਾ ਕਰੋ ਤਨ ਮਨ ਦੀ ਖੁਸ਼ਹਾਲੀ ਦਾ, ਨਸ਼ਾ ਕਰੋ ਕਿਰਤ ਤੇ ਕਮਾਈ ਦਾ, ਨਸ਼ਾ ਕਰੋ ਸਰਬੱਤ ਦੀ ਭਲਾਈ ਦਾ, ਨਸ਼ਾ ਕਰੋ ਮਾਪਿਆਂ ਦੀ ਸੇਵਾ ਦਾ, ਨਸ਼ਾ ਕਰੋ ਗੁਰ ਸੇਵਾ ਵਿੱਚ ਮੇਵਾ ਦਾ, ਨਸ਼ਾ ਕਰੋ ਚੰਗੀ ਸੰਗਤ 'ਚ ਬਹਿਣ ਦਾ, ਨਸ਼ਾ ਕਰੋ ਸਦਾ ਚੜ੍ਹਦੀ ਕਲਾ 'ਚ ਰਹਿਣ ਦਾ, ਨਸ਼ਾ ਕਰੋ ਗੁਰਮੁਖ ਰਹਿਣੀ ਤੇ ਫੱਬਣ ਦਾ, ਨਸ਼ਾ ਕਰੋ ਗੁਰਚਰਨੀ ਲੱਗਣ ਦਾ, ਨਸ਼ਾ ਕਰੋ ਆਲਸ ਤਿਆਗਣ ਦਾ, ਨਸ਼ਾ ਕਰੋ ਅੰਮ੍ਰਿਤ ਵੇਲੇ ਜਾਗਣ ਦਾ, ਨਸ਼ਾ ਕਰੋ ਅੰਮ੍ਰਿਤ ਦੀ ਦਾਤ ਦਾ, ਨਸ਼ਾ ਕਰੋ ਗੁਰਬਖਸ਼ੀ ਸੌਗਾਤ ਦਾ, ਨਸ਼ਾ ਕਰੋ ਤਾਂ ਕੇਵਲ ਪ੍ਰਸ਼ਾਦੇ ਦਾ, ਨਸ਼ਾ ਕਰੋ ਪਰਪੱਕ ਇਰਾਦੇ ਦਾ, ਨਸ਼ਾ ਕਰੋ ਆਪਣੇ ਪਰਿਵਾਰਾਂ ਨੂੰ ਪਾਲਣ ਦਾ, ਨਸ਼ਾ ਕਰੋ ਦੁੱਖ ਮੁਸਕਰਾ ਕੇ ਟਾਲਣ ਦਾ, ਨਸ਼ਾ ਕਰੋ ਸ਼ੁੱਧ ਹਵਾ ਤੇ ਪਾਣੀ ਦਾ, ਨਸ਼ਾ ਕਰੋ ਬਾਣੇ ਤੇ ਬਾਣੀ ਦਾ। ਇਹ ਨਸ਼ਾ ਹੋਵੇ ਨਾ ਕਿਧਰੇ ਥੋੜ ਹੈ, ਇਸ ਨਸ਼ੇ ਦੀ ਹੁਣ ਸਮਾਜ ਨੂੰ ਲੋੜ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।